ਜੀ ਮੇਰੇ ਵੀਰੋ, ਚੋਬਰ ਆ ਗਿਆ ਸੀ ਤੇ ਚੋਬਰ ਤੇ ਮੇਰੀ ਸਲਾਹ ਤਾਂ ਐਵੇਂ ਬਣੀ ਆ, ਹੁਣ ਥੋੜਾ ਜਿਹਾ ਆਂਡਾ ਪੱਟ ਦਿੰਨੇ ਆ, ਥੋੜਾ ਜਿਹਾ ਹਿਸਾਬ ਜਿਹਦਾ ਅੱਧਾ ਕੁ ਦੇਖਦੇ ਆ। ਚਲੋ ਮੋਰਾ ਹੋ ਰਿਹਾ ਤੁਹਾਡੇ ਸਾਹਮਣੇ ਹੀ। ਬਾਕੀ ਯਾਰ ਮੈਨੂੰ ਐ ਆਂਡੇ 'ਚ ਨਾ ਮਰ ਜੇ ਵੈਸੇ ਯਾਰ, ਹੈਂ, ਫਿਰ ਆਪਾਂ ਨੂੰ ਐ ਹੋਊਗਾ ਕੱਢਿਆ ਨਹੀਂ, ਜੇ ਆਪਾਂ ਕੱਢਤਾ ਫਿਰ ਮਰ ਗਿਆ, ਫਿਰ ਐ ਹੋਊਗਾ ਕਿਉਂ ਕੱਢਿਆ। ਦੋਨੇ ਪਾਸੇ ਫਸ ਰਹੇ ਆਪਾਂ ਤਾਂ ਯਾਰ। ਨਾ, ਇਹੀ ਜੋੜੀ ਦੀ ਨਹੀਂ ਸਮਝ ਆਈ, ਬਾਕੀ ਕਿਸੇ ਜੋੜੀ ਦਾ ਆਪਣਾ ਬੱਚਾ ਨਹੀਂ ਮਰਿਆ, ਬਸ ਇਹੀ ਥੋੜੀ ਜਿਹੀ ਪਤਾ ਨਹੀਂ ਕੀ ਦਿੱਕਤ ਹੈ। ਚਲੋ ਦੇਖਦੇ ਆਂ ਫਿਰ 1 ਮਿੰਟ।
ਬੋਲ ਫਿਰ। ਕਰੇ ਕਰ ਦਿੰਦੇ ਆ ਜੀ, ਅੰਡਾ ਥੋੜਾ ਜਿਹਾ ਤੋੜ ਦਿੰਦੇ ਆ। ਮੈਂ ਕਹਿੰਦਾ ਸ਼ਾਮ ਨੂੰ ਦੇਖ ਲਾਂਗੇ ਯਾਰ।
ਸ਼ਾਮ ਨੂੰ ਹੀ ਮਰੇ ਆ ਇਹਦੇ ਬੱਚੇ ਸਾਰੇ।
ਲੈ ਫਿਰ ਦੁਪਹਿਰੇ ਕਰਦੇ ਕੰਮ। ਨਹੀਂ, ਇਹ ਸਹੀ ਆ ਕਾਰਤਿਕ, ਸਹੀ ਹੈ ਇਹ ਤਾਂ। ਫਰ ਚੱਕ ਨਾ, ਫੰਗ ਚੱਕ ਲੈ, ਚੱਕ ਲੈ, ਇਹਦੇ ਲਈ ਚੱਕ ਲੈ। ਇਹ ਕੀ ਕਹਿੰਦਾ ਹੈ? ਪੁਰਾਣਾ ਲਿਹਾਜੀ ਆਪਣਾ ਇਹ, ਬਾਹਰ ਜੇ ਕੱਢ ਲਿਆ, ਪੱਟ ਦੇ। ਇਹ ਦੇਖ, ਇਹ 'ਚ ਉਹ ਚੀਜ਼ ਹੀ ਨਹੀਂ ਹੈਗੀ ਰਾਤ ਵਾਲੀ ਯਾਰ, ਜਿਵੇਂ ਰਾਤ ਬੱਚੇ 'ਚ ਨਹੀਂ ਸੀਗੀ।
ਜੀ ਮੇਰੇ ਵੀਰੋ, ਬੱਚਾ ਅੱਧਾ ਕੱਢਿਆ ਆਪਾਂ, ਮੂੰਹ ਜਿਹਾ ਕੱਢ ਕੇ ਤੇ ਉੱਥੇ ਹੀ ਧਰਤਾ, ਕਬੂਤਰਾਂ ਥੱਲੇ ਹੀ ਧਰਤਾ। ਦੇਖੋ ਹੁਣ ਕੀ ਬਣਦਾ। ਤੇ ਇੱਕ ਇਹਦੇ ਨਾਲ ਦਾ ਬੱਚਾ ਰਾਤ ਮਰ ਗਿਆ ਸੀ, ਤਾਂ ਕਰਕੇ ਡਰ ਡਰ ਕੇ ਮੈਂ ਅੱਧਾ ਹੀ ਕੱਢਿਆ। ਮੈਂ ਕਿਹਾ ਮੂੰਹ ਮੂੰਹ ਕੱਢ ਦਿੰਨੇ ਆ ਆਪੇ, ਬਾਕੀ ਜੇ ਨਿਕਲਣਾ ਹੋਇਆ ਨਿਕਲ ਜੂਗਾ, ਨਹੀਂ ਤਾਂ ਫਿਰ ਦੇਖਦੇ ਆ। ਚਲੋ ਬਾਕੀ ਟਰੇਆਂ ਰੈਡੀ ਕਰੀ ਜਾਂਦੇ ਆ, ਦਾਣਾ ਪਾਣੀ ਵੀ ਧਰਦੇ ਆ, ਨਾਲੇ ਬੱਚੇ ਚੁਗਣਾ ਸਿੱਖ ਆਣਗੇ, ਖੁੱਡੇ ਅੰਦਰ ਹੀ ਆ ਕਬੂਤਰਾਂ ਨੂੰ ਦੇਖ ਕੇ, ਤਾਂ ਕਰਕੇ ਕਬੂਤਰ ਬੱਚੇ ਵੀ ਨਹੀਂ ਬਾਹਰ ਕੱਢਿਆ ਛਤਰੀਆਂ ਤੇ। ਤੇ ਬਾਕੀ ਛੋਲੇ ਵੀ ਨਹੀਂ ਭੇਏ ਬਾਬਿਓਂ, ਭੁੱਲ ਗਏ ਰਾਤ, ਨਾ ਸਵੇਰੇ ਭੇਏ, ਠੀਕ ਹੈ। ਤੇ ਸਰੋਂ ਦੇ ਦਾਂਗੇ ਅੱਜ ਕੋਈ ਨਾ, ਬਾਕੀ ਦਾਣੇ ਦੂਣੇ ਕਰੀ ਜਾਂਦੇ ਆ ਰੈਡੀ। ਆ ਪਾ ਦਈਏ। ਲੋ ਜੀ, ਬਹੁਤ ਹੈ ਜੀ ਇਹ, ਬਾਕੀ ਇਹ 'ਚ ਪਾ ਦਿੰਦੇ ਆ ਕੋਈ ਨਾ। ਲੋ ਜੀ, ਖਾਲੀ ਕਰਤਾ ਡੱਬਾ ਜਮਾ। ਤੇ 10 ਕੁ ਮਿੰਟ ਠਹਿਰ ਕੇ ਰੱਖਾਂਗੇ, 10-15 ਮਿੰਟ। ਕਬੂਤਰੀ ਐਨੇ ਕੀ ਪਤਾ ਬੱਚਾ ਸੈੱਟ ਕਰ ਲੇ, ਤਾਂ ਕਰਕੇ ਜੇ ਦਾਣੇ ਧਰਦੇ ਆ, ਨਹੀਂ ਪਤਾ ਵੀ ਕਬੂਤਰੀ ਥੱਲੇ ਆ ਜੇ ਦਾਣੇ ਖਾਣ ਤੇ ਬੱਚਾ। ਲੋ ਜੀ ਮੇਰੇ ਵੀਰੋ, ਟਰੇਆਂ ਧਰਤੀਆਂ ਦੋਨੇ ਖੁੱਡਿਆਂ 'ਚ ਤੇ ਚੋਬਰ ਪਾਣੀ ਭਰੀ ਜਾਂਦਾ, ਪਾਣੀ ਵੀ ਭਰ ਦਿੰਨੇ ਆ। ਬਾਕੀ ਬੱਚੇ ਤੇ ਦੋ ਕੁ ਬੱਚੇ ਤਾਂ ਖਾਣ ਲੱਗ ਗਏ, ਬਾਕੀ ਕਬੂਤਰ ਬੈਠਾ ਬੱਚੇ ਉੱਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਧਰ ਵੀ ਆਂਡਿਆਂ ਤੇ ਬੱਚੇ ਤੇ ਵੀ ਬੈਠਾ, ਕਬੂਤਰ ਆਂਡਿਆਂ ਤੇ ਵੀ ਬੈਠਾ, ਫੀਡ ਵੀ ਕਰੀ ਜਾਂਦਾ। ਉਹ ਦੇਖੋ ਥੋੜੀ ਥੋੜੀ, ਕਰੋ ਚੈੱਕ। ਤੇ ਵੈਸੇ ਉੱਤੇ ਵਾਲੇ ਦੀ ਟੈਨਸ਼ਨ ਹੈ, ਉੱਤੇ ਵਾਲਾ ਬਚ ਜੇ।
ਤੇ ਤਿੰਨ ਬੱਚੇ ਮਰ ਗਏ ਤੇ ਚੌਥਾ ਬੱਚਾ ਉਹ ਹੈ। ਦੇਖੋ ਕੀ ਬਣਦਾ ਕੀ ਨਹੀਂ। ਮੈਨੂੰ ਤਾਂ ਲੱਗਦਾ ਸ਼ਾਇਦ ਹੁਣ ਸਹੀ ਹੈ, ਸੈੱਟ ਹੈ। ਬਾਕੀ ਦੇਖਦੇ ਹਾਂ, ਚਲੋ ਲੱਗ ਜੂ ਅੱਧੇ ਘੰਟੇ, ਘੰਟੇ 'ਚ ਪਤਾ। ਜੀ ਮੇਰੇ ਵੀਰੋ, ਬਾਬੇ ਦਾ ਨਾਂ ਲੈ ਕੇ ਸਾਰੇ ਬਾਬੇ ਧਿਆ ਕੇ ਤੇ ਚੱਲਦੇ ਆ ਅੰਦਰ, ਬਾਬੇ ਦੀ ਕਿਰਪਾ ਨਾਲ ਦੇਖਦੇ ਆ ਬੱਚਾ ਸੈੱਟ ਹੈਗਾ ਕਿ ਨਹੀਂ ਹੈਗਾ। ਬਾਕੀ ਇਹਨਾਂ ਨੂੰ ਵੀ ਬਾਹਰ ਕੱਢਦੇ ਆ ਹੁਣ ਛਤਰੀ ਦੇ, ਜਿੰਨੇ ਚੁਗਣੇ ਸੀ ਚੁਗ ਲਏ ਯਾਰ, ਠੀਕ ਹੈ ਕਿ ਨਹੀਂ? ਮੈਨੂੰ ਤਾਂ ਲੱਗਦਾ ਬੱਚਾ ਸੈੱਟ ਹੈ ਲਗਭਗ ਤਾਂ। ਬਾਕੀ ਦੇਖਦੇ ਆ ਬਾਬੇ ਦੀ ਕਿਰਪਾ ਕੀ ਕਹਿੰਦੀ ਹੈ ਕੀ ਨਹੀਂ। ਤੇ ਆਂਡਾ ਮੈਂ ਉਰੇ ਡੇਗਤਾ ਸੀ, ਕੋਈ ਨਹੀਂ, ਬੱਚਾ ਦੇਖਦੇ ਆ ਮੇਨ ਕੰਮ ਆਪਣਾ। ਤੇ ਬਾਬੇ ਤੁਹਾਡੇ ਸਾਹਮਣੇ ਬੱਚਾ ਦੇਖਿਆ, ਮੈਨੂੰ ਤਾਂ ਡਾਊਨ ਜਿਹਾ ਲੱਗੀ ਜਾਂਦਾ ਯਾਰ, ਲਗਭਗ ਹੈ ਤਾਂ ਜਿੰਦਾ। ਤੇ ਮੈਨੂੰ ਪੂਰਾ ਲੋਡ 'ਚ ਨਹੀਂ ਆਈ ਜਾਂਦਾ ਹਿਸਾਬ ਕਿਤਾਬ, ਕੀ ਹਿਸਾਬ ਕਿਤਾਬ ਹੈ ਕੀ ਨਹੀਂ। ਚਲੋ ਦੇਖਦੇ ਹਾਂ, ਹਲੇ ਤਾਂ ਜਿਉਂਦਾ ਤੇ ਬਾਕੀ ਰੱਬ ਦੀ ਕਿਰਪਾ ਹੈ।
ਕਈ ਟਾਈਮ ਹੋ ਗਿਆ ਨਾ ਬੱਚਾ ਨਿਕਲ ਕੇ ਆਂਡਾ ਡਿੱਗਿਆ ਦੇਖਿਆ ਥੱਲੇ ਹਨਾ।
ਬਾਕੀ ਰੱਬ ਦੀ ਕਿਰਪਾ ਬਾਬੇ, ਹੈ ਕਿ ਨਹੀਂ? ਆਪਾਂ ਤਾਂ ਪੂਰਾ ਆਪਦਾ ਉਹ ਜ਼ੋਰ ਲਾਈ ਜਾਂਦੇ ਆ ਤੇ ਆਪਣੀ ਗਲਤੀ ਵੀ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ ਹੈ, ਇਹ ਵੀ ਨਹੀਂ ਪਤਾ ਆਪਾਂ ਨੂੰ। ਚਲੋ ਕੋਈ ਨਹੀਂ ਯਾਰ, ਬੈਠੀ ਆ ਬਾਕੀ ਕਬੂਤਰੀ ਯਾਰ ਬੱਚੇ ਉੱਤੇ, ਬਾਹਲੀ ਆਪਾਂ ਛੇੜਦੇ ਨਹੀਂ, ਬਾਹਲਾ ਛੇੜਾਂਗੇ ਤਾਂ ਕੰਮ ਹੋ ਜੂ ਟੇਢਾ, ਕੀ ਫਾਇਦਾ ਉਹ ਗੱਲ ਦਾ। ਤਾਂ ਕਰਕੇ ਤੇ ਬੱਚੇ ਕੱਢਦੇ ਆ ਛੋਟੇ, ਬਿਠਾਉਂਦੇ ਆ ਇਹਨਾਂ ਨੂੰ ਵੀ, ਇਹਨਾਂ ਦੀ ਤਿਆਰੀ ਲਵਾਉਣ ਦਾ ਟਾਈਮ ਆ ਗਿਆ। ਲੈ ਚੋਬਰਾ ਫੜ ਇੱਕ ਇੱਕ ਕਰਕੇ ਆਇਓ। ਕੀ ਕਰ ਲਿਆ? ਸਿਰ ਤੇ ਵੱਜੀ ਓਏ। ਓਏ ਗੋਲੀ ਓਏ।
ਖੇਡਦਾ ਓਏ।
ਖੇਡਦਾ ਨਹੀਂ, ਇਹ ਡਰਦਾ ਹੈ। ਇਹ ਤਾਂ ਮੂੰਹ ਦੇਖਣ ਨੂੰ ਐਵੇਂ ਇਹਦਾ, ਇਹ ਨਹੀਂ ਕੁਛ ਕਰ ਸਕਦਾ, ਮੈਨੂੰ ਪਤਾ ਹੈ। ਲਓ ਜੀ।
ਕੱਢ ਲਿਆ ਤੂੰ ਸਾਰੇ?
ਜੀ ਮੇਰੇ ਵੀਰੋ, ਦੋ ਬੱਚੇ ਇੱਧਰ ਬਿਠਾ ਤੇ, ਤਿੰਨ ਇੱਧਰ ਬਿਠਾ ਤੇ, ਇੱਕ ਚੋਬਰ ਦੇ ਹੱਥ 'ਚ ਹੈ, ਕਹਿੰਦਾ ਇਹਦੀ ਤਿਆਰੀ ਲਵਾਈਏ। ਮੈਂ ਕਿਹਾ ਲਵਾ ਲੈ, ਚੱਲ ਫਿਰ ਲਵਾ ਦੇ ਤਿਆਰੀ। ਨਾ ਯਾਰ ਚੋਬਰ, ਤਿਆਰੀ ਨਹੀਂ ਲਾਉਂਦੇ ਯਾਰ।
ਲਾ ਗਿਆ।
ਲਾ ਗਿਆ, ਲਾ ਗਿਆ, ਡਰ ਹੀ ਲਾ ਗਿਆ, ਤਿਆਰੀ ਨਹੀਂ ਲਾਈ। ਬਾਕੀ ਇੱਧਰ ਉੱਧਰ ਹੋਣਗੇ ਤਾਂ ਹੀ।
ਆ ਵੀ ਲਾਂਦਾ ਕਿ।
ਇਹਦਾ ਛੋਟਾ ਪਹਿਲਾਂ ਰਹਿਣ ਦੇ, ਰਹਿਣ ਦੇ ਇਹਨਾਂ ਨੂੰ, ਉਹ ਆਣਗੇ ਮੈਨੂੰ ਪਤਾ, ਉਹਨਾਂ 'ਚੋਂ ਇੱਕ ਬੱਚਾ ਪੱਕਾ ਇੱਧਰ ਉੱਡ ਕੇ ਆਊਗਾ, ਤੁਹਾਡੇ ਸਾਹਮਣੇ ਹੀ ਹੈ। ਲਓ ਜੀ।
ਹਾਂ, ਸਿੱਧੇ ਬਾਤ ਤੇ ਛਤਰੀ ਤੇ।
ਫਿਰ ਹਜੇ ਹੌਲੀ ਹੌਲੀ ਸਿੱਖਣਗੇ ਨਾ। ਤੇ ਉਹਦਾ ਛੋਟਾ ਭਾਈ ਵੀ ਆਊਗਾ, ਉਹ ਵੀ ਆ ਗਿਆ, ਲੈ ਚੱਕ। ਤੇ ਇੱਕ ਰਹਿ ਗਿਆ, ਉਹ ਤਾਂ ਸ਼ਾਇਦ ਹੀ ਆ ਜਾਵੇ, ਬਾਕੀ ਦੇਖਦੇ ਹਾਂ ਕੀ ਪ੍ਰੋਗਰਾਮ ਹੈ ਕੀ ਨਹੀਂ, ਬੈਠਾ ਰਹਿਣ ਦੋ ਉਹਨੂੰ, ਕੋਈ ਨਾ। ਜੀ ਬਾਬੇ ਟਰੇ ਟਰੂਆਂ ਚੱਕਦੇ ਆ ਤੇ ਬੱਚਾ ਵੀ ਦੇਖਦੇ ਆ ਹੁਣ ਕੀ ਬਣਿਆ ਬੱਚੇ ਦਾ ਕੀ ਨਹੀਂ। ਤੇ ਪਹਿਲਾਂ ਬੱਚਾ ਦੇਖਦੇ ਆ, ਫਿਰ ਟਰੇ ਚੱਕ ਲਾਂਗੇ। ਦੇਖਦੇ ਆ ਬੱਚਾ ਸਾਈਡ 'ਚ ਕਿਵੇਂ ਕੱਢ ਰੱਖਿਆ ਹੈ ਇਹਨਾਂ ਨੇ, ਦੇਖਿਓ, ਕਰਿਓ ਚੈੱਕ। ਚੱਕਰ ਤਾਂ ਚੱਕਰ ਕੀ ਹੈ ਇਹ?
ਆ ਪਿਆ ਬੱਚਾ ਯਾਰ ਬਾਬੇ ਯਾਰ, ਠੀਕ ਹੈ। ਤੇ ਸੈੱਟ ਹੈ ਲਗਭਗ ਤਾਂ ਯਾਰ, ਆਪੇ ਕਬੂਤਰੀ ਦੇਖ ਲੂਗੀ। ਤੇ ਜਿਹੜਾ ਇਹ ਆਂਡਾ ਸੀ ਸੱਚ, ਇਹਨੂੰ ਚੂਰਾ ਕਰ ਦਿੰਨੇ ਆ ਇਹਦਾ, ਆਪੇ ਕਬੂਤਰੀਆਂ ਖਾ ਲੈਣਗੀਆਂ। ਤੇ ਇਹਦਾ ਆਂਡਾ ਵੀ ਦੇਖਦੇ ਆ ਆਪਾਂ ਚੈੱਕ ਕਰਕੇ ਤਾਂ ਕੀ ਬਣਦਾ ਦੂਜੇ ਆਂਡੇ 'ਚ ਇਸ ਦੇ ਤਾਂ। ਖੜ ਜਾ, ਖੜ ਜਾ। ਆਂਡਾ ਤੋੜ ਹੀ ਜਾਂਦਾ ਬਾਬੇ ਕਬੂਤਰ। ਮੈਂ ਮਾਰਦੀ ਐ ਆ। ਬਾਕੀ ਬੱਚਾ ਸਾਈਡ 'ਚ ਕਿਵੇਂ ਕੱਢ ਰੱਖਿਆ ਨੇ? ਨਹੀਂ ਬਾਬੇ, ਉਹ ਕੀ ਚੱਕਰ ਹੈ ਯਾਰ, ਬੱਚਾ ਪਰਾਂ ਹੈਗਾ ਤੇ ਕਬੂਤਰੀ ਪਰਾਂ ਬਹਿੰਦੀ ਆ, ਪਤਾ ਨਹੀਂ ਕੀ ਚੱਕਰ ਹੈ। ਇੰਨੀ ਕਬੂਤਰੀ ਗੰਦ ਹੈ ਵੀ ਤੂੰ ਆਪਦੇ ਥੱਲੇ ਲੈ ਲੈ ਬੱਚੇ ਨੂੰ, ਹੈ ਕਿ ਨਹੀਂ? ਪਤਾ ਨਹੀਂ ਯਾਰ ਕੀ ਚੱਕਰ ਹੈ। ਹੈਂ, ਆਪਾਂ ਕੀ ਕਰ ਸਕਦੇ ਹੁਣ, ਕਬੂਤਰੀ ਦੀ ਗਲਤੀ ਆ। ਬਾਕੀ ਯਾਰ ਆਪਾਂ ਤਾਂ ਬੱਚਾ ਸੈੱਟ ਕਰਕੇ, ਉਹ ਬੱਚਾ ਕਰ ਦਿੰਦੀ ਹੈ ਖੂੰਜੇ 'ਚ ਤੇ ਆਪ ਵਿੱਚ ਬਹਿ ਜਾਂਦੀ ਹੈ, ਬੱਚਾ ਸਾਈਡ 'ਚ ਕਰ ਦਿੰਦੀ, ਆਪਦੇ ਥੱਲੇ ਨਹੀਂ ਲਈ ਜਾਂਦੀ। ਪਤਾ ਨਹੀਂ ਕੀ ਦਿੱਕਤ ਹੈ ਇਹਨੂੰ ਯਾਰ, ਪਤਾ ਨਹੀਂ ਕੀ ਚੱਕਰ ਹੋ ਰਿਹਾ ਯਾਰ। ਨਾ ਕੋਈ ਪਹਿਲਾਂ ਹੀ ਮੂਡ ਖਰਾਬ ਹੈ ਮੈਨੂੰ ਤਾਂ ਯਾਰ, ਬੱਚੇ ਦਾ ਹਲੇ ਵੀ ਔਖਾ ਲੱਗੀ ਜਾਂਦਾ ਤੇ ਫੀਡ ਵੀ ਨਹੀਂ ਕਰੀ ਮੇਰੇ ਹਿਸਾਬ ਨਾਲ ਤਾਂ, ਕਰੀ ਨਹੀਂ ਬਾਬੇ ਫੀਡ ਫੂਡ। ਚਲੋ ਦੇਖਦੇ ਆ ਯਾਰ, ਮੇਰਾ ਦਿਮਾਗ ਕਬੂਤਰੀ ਵੀ ਇੰਨੀ ਉਹ ਹੈ ਵੀ ਬੱਚਾ ਹੈਗਾ ਤੇਰੇ ਥੱਲੇ ਵੀ ਤੂੰ ਉਹਨੂੰ ਕੁਛ ਤਾਂ ਕਰ, ਕੁਛ ਦੇਖ ਤਾਂ ਸਹੀ। ਬਸ ਯਾਰ ਪੁੱਛੋ ਨਾ ਯਾਰ, ਦਿਮਾਗ ਖਰਾਬ ਹੋ ਗਿਆ। ਚੌਥਾ ਜੇ ਆਹ ਬੱਚਾ ਹੀ ਮਰ ਗਿਆ ਇਹਨਾਂ ਦਾ, ਚੌਥਾ ਬੱਚਾ ਮਰੂਗਾ ਤੇ ਫਿਰ ਯਾਰ ਆਪਾਂ ਵੀ ਕੀ ਕਰੀਏ ਹੁਣ ਯਾਰ, ਕਬੂਤਰੀ ਦਾ ਉਹ ਹੈ। ਹਾਂਜੀ ਮੇਰੇ ਵੀਰੋ, ਤੇ ਮਾੜਾ ਮੋਟਾ ਦਿਮਾਗ ਲਾ ਕੇ ਸੈਟਿੰਗ ਜੀ ਕਰੀ ਹੈ ਤੇ ਉਹ ਵੀ ਦੱਸਦੀ ਹੈ ਕੀ ਕਰਿਆ। ਜਿਹੜੇ ਬਾਬੇ ਵਾਲੇ ਥੱਲੇ ਬੱਚਾ ਸੀਗਾ, ਇਹਦਾ ਚੱਕ ਕੇ ਉੱਤੇ ਧਰਤਾ ਤੇ ਉੱਤੇ ਵਾਲਾ ਇਹਨਾਂ ਥੱਲੇ ਧਰਤਾ। ਜਿਹੜਾ ਇਹਨਾਂ ਵਾਲਾ, ਉਹਨੂੰ ਤਾਂ ਫੀਡ ਪੂਰੀ ਕਰੀ ਹੋਈ ਸੀ, ਮੈਂ ਕਿਹਾ ਚਲੋ ਉਹ ਤਾਂ ਉਹਦੇ ਤਾਂ ਕੁਝ ਨਹੀਂ ਹੁੰਦਾ। ਤੇ ਜਿਹੜਾ ਇਹਨਾਂ ਵਾਲਾ ਸੀ ਯਾਰ, ਜਮਾਂ ਹੀ ਕਬੂਤਰੀ ਨਹੀਂ ਬਹਿੰਦੀ ਸੀ ਉੱਤੇ, ਜਿਵੇਂ ਤੁਹਾਨੂੰ ਦਿਖਾਇਆ ਯਾਰ। ਤੇ ਇਹਨਾਂ ਨੇ ਢੱਕ ਰੱਖਿਆ ਤੇ ਬਾਕੀ ਫੀਡ ਵੀ ਕਰਤੀ ਹੋਣੀ। ਤੇ ਨਾ ਹਲੇ ਨਹੀਂ ਦੇਖਦੇ ਯਾਰ, ਵਾਰੀ ਵਾਰੀ ਨਹੀਂ ਛੇੜਿਆ ਕਰਦੇ। ਚਲੋ ਤਾਂ ਹੁਣ ਰੱਬ ਰਾਖਾ ਯਾਰ, ਇਹ ਵੀ ਦਿਮਾਗ ਲਾ ਲਿਆ ਆਪਾਂ। ਠੀਕ ਹੈ, ਤੁਸੀਂ ਵੀ ਕਹਿੰਦੇ ਹੋਣੇ ਵੀ ਰੋਜ਼ ਹੀ ਬੱਚਾ ਮਾਰ ਕੇ ਬਹਿ ਜਾਂਦੇ ਆ। ਇਹਨਾਂ ਜੋੜੀਆਂ ਦਾ ਚੌਥਾ ਬੱਚਾ ਹੈਗਾ, ਤਿੰਨ ਮਰ ਗਏ, ਇਹਨਾਂ ਦਾ ਹੀ ਮਰਿਆ, ਹੋਰ ਕਿਸੇ ਦਾ ਨਹੀਂ ਮਰਿਆ। ਪਤਾ ਨਹੀਂ ਕੀ ਕਾਹਲ ਹੈ ਇਹਨਾਂ ਜੋੜੀਆਂ ਤੇ। ਚਲੋ ਕੋਈ ਨਹੀਂ, ਇਹ ਵੀ ਜੁਗਾੜ ਲਾ ਲਿਆ ਤੁਹਾਡੇ ਸਾਹਮਣੇ। ਬਾਕੀ ਉੱਤੇ ਵਾਲਾ ਬੱਚਾ ਦੇਖੀ ਢੱਕਿਆ ਕਿ ਨਹੀਂ ਢੱਕਿਆ।
ਤੇ ਇਹ ਢੱਕ ਰੱਖਿਆ ਬਾਬਿਓ, ਪਤਾ ਨਹੀਂ ਬਾਬਿਓ ਉਹ ਬੱਚਾ ਦਿਖਿਆ ਨਹੀਂ ਇਹਨਾਂ ਨੂੰ, ਪਤਾ ਨਹੀਂ ਕੀ ਰੱਬ ਜਾਣੇ ਕੀ ਬਣਿਆ ਕੀ ਨਹੀਂ ਹੈ।
ਦਿਮਾਗ ਤੈਨੂੰ ਪਤਾ ਹੈ ਫਿਰ ਅਸਤਰ ਹੋਣੀ, ਦਿਮਾਗ ਫੁੱਲ ਹੈ ਆਪਣੇ ਤੇ।
ਇਹਦਾ ਚੋਬਰ ਨਹੀਂ ਦਿਮਾਗ ਦੇ ਆ ਸੱਚ ਜੀ ਬਾਬਿਓ। ਤੇ ਜਿਹੜਾ ਦੂਜਾ ਆਂਡਾ ਉਹਨੂੰ ਵੀ ਦੇਖਦੇ ਆ ਤੇ ਉਹਦੇ ਅੰਦਰੋਂ ਵੀ ਬੱਚਾ ਕੱਢ ਹੀ ਦਿੰਨੇ ਆ ਲਗਭਗ ਤਾਂ ਹੁਣ ਹੈ ਕਿ ਨਹੀਂ। ਤੇ ਬਾਕੀ ਬੱਚਾ ਧਰਿਆ ਸੀ ਉਹ ਵੀ ਦਿਖਾ ਦਈਏ ਤੁਹਾਨੂੰ।
ਸਹੀ ਹੈ, ਦੇਖ ਮੈਂ
ਹੁਣ ਹੱਲਣ ਲੱਗ ਗਿਆ। ਪਹਿਲਾਂ ਬਾਬੇ
ਬਹਿਣ ਦੇ, ਬਹਿਣ ਦੇ ਕਬੂਤਰ ਨਾਲ ਬੱਚੇ ਤੇ ਬਹਿਣ ਦੇ।
ਜਮਾਂ ਹੀ ਨਹੀਂ ਹਲਦਾ ਸੀ ਬੱਚਾ, ਤੇ ਹੁਣ ਹੱਲਣ ਤਾਂ ਲੱਗ ਗਿਆ ਮਾੜਾ ਮੋਟਾ, ਠੀਕ ਹੈ ਕਿ ਨਹੀਂ। ਪਹਿਲਾਂ ਤਾਂ ਸਾਈਡ 'ਚ ਬਿਠਾ ਦਿਆ ਕਰਦਾ।
ਆਪੇ ਸੈੱਟ ਹੋ ਗਿਆ।
ਚੁੱਪ ਰੱਖ, ਕੈਮਰਾ ਫੜ। ਚਲੋ ਇੱਕ ਵਾਰ ਕੱਢ ਲਈਏ ਫੇਰ ਹੀ ਦਿਖਾ ਦਾਂਗੇ ਯਾਰ। ਜੀ ਮੇਰੇ ਵੀਰੋਂ ਬੱਚਾ ਕੱਢਤਾ ਸੀ ਆਪਾਂ ਤੇ ਦਿਖਾਇਆ ਨਹੀਂ ਗਾ, ਫੋਨ ਆਪਾਂ ਪਾਵਰ ਬੈਂਕ ਚਾਰਜ ਤੇ ਲਾਤਾ ਸੀ। ਤੇ ਕੋਈ ਨਹੀਂ, ਠਹਿਰ ਕੇ ਥੋੜੀ ਕੁ ਦੇਰ ਬਾਅਦ ਦਿਖਾ ਦਾਂਗੇ ਤੁਹਾਨੂੰ, ਠੀਕ ਹੈ ਕਿ ਨਹੀਂ। ਬਾਕੀ ਆਂਡਾ ਆ ਪਿਆ ਤੇ ਉਰੀ ਡੇਗ ਦਿੰਨੇ ਆਂਡਾ ਯਾਰ, ਆਂਡੇ ਦਾ ਫੁਲਕ ਚੂਰਾ ਕਰਕੇ ਆਪੇ ਕਬੂਤਰੀਆਂ ਖਾ ਲੈਂਦੀਆਂ, ਕੈਲਸ਼ੀਅਮ ਵਾਸਤੇ ਵਧੀਆ ਹੁੰਦਾ, ਆਂਡੇ ਉਂਡੇ ਵਧੀਆ ਧਰਦੀਆਂ ਫਿਰ। ਬਾਕੀ ਬੱਚਿਆਂ ਨੂੰ ਕਰਦੇ ਆ ਫੀਡ, ਇੱਕ ਵਾਰੀ ਕਰਤੀ ਸੀ ਥੋੜੀ ਥੋੜੀ ਤੇ ਹੁਣ ਕਰਦੇ ਆ ਰੱਜਵੀਂ, ਤੇ ਇਹਨਾਂ ਨੂੰ ਵੀ ਛੱਡਦੇ ਆ ਖੁੱਡਿਆਂ 'ਚ, ਬਹੁਤ ਟਾਈਮ ਹੋ ਗਿਆ। ਤੇ ਆਪਾਂ ਵੀ ਚੱਲਦੇ ਆ ਤੇ ਸਵੇਰੇ ਜਾਣਾ, ਸਵੇਰੇ ਸ਼ਾਇਦ ਵਲੋਗ ਬਣੇ ਨਾ ਬਣੇ, ਤੇ ਦੇਖਦੇ ਆ ਕੀ ਬਣਦਾ ਕੱਲ। ਬਾਕੀ ਫੀਡ ਫੂਡ ਕਰਦੇ ਆ ਇਹਨਾਂ ਨੂੰ। ਹਾਂਜੀ, ਇੱਕ ਹੋਰ ਬੱਚੇ ਦਾ ਕੰਮ ਹੋ ਗਿਆ ਜੀ। ਪਤਾ ਨਹੀਂ ਯਾਰ ਕੀ ਹੋਈ ਜਾਂਦਾ ਯਾਰ, ਪਤਾ ਨਹੀਂ ਕੀ ਕੀ ਸਿਸਟਮ ਹੋਈ ਜਾਂਦਾ, ਸਮਝ ਤੋਂ ਬਾਹਰ ਆ। ਬਾਕੀ ਇਹਦੇ ਥੱਲੇ ਹੈਗਾ ਜਿਹੜਾ ਆਪਾਂ ਧਰਿਆ ਸ਼ਾਖੀ ਦਾ ਆਹ ਜਵਾਕ ਜਿਹੜਾ ਆਪਾਂ ਧਰਿਆ, ਇਹਦੇ ਵੀ ਮੈਨੂੰ ਦੱਸ ਕੰਮ ਔਖਾ ਹੀ ਲੱਗਦਾ ਜਿਹੜੇ ਹਿਸਾਬ ਨਾਲ, ਹੈ ਕਿ ਨਹੀਂ। ਸਿੱਧੀ ਜਿਹੀ ਗੱਲ ਦੱਸਾਂ ਤਾਂ ਮੈਂ ਐਵੇਂ ਝੂਠ ਮਾਰੇ ਦਾ ਕੀ ਫਾਇਦਾ। ਇਹ ਉਹ ਹੈ ਬਾਬੇ ਜਿਹੜਾ ਹੁਣ ਆਂਡੇ ਚੋਂ ਕੱਢਿਆ ਸੀ ਆਪਾਂ ਤੇ ਮਰ ਗਿਆ, ਤੇ ਇਹਦੇ ਥੱਲੇ ਧਰਿਆ, ਹੁਣ ਇਹਨੇ ਥੱਲੇ ਲੈ ਲਿਆ, ਥੱਲੇ ਵੀ ਕਾਹਨੂੰ ਲਿਆ, ਆ ਰਿਹਾ ਆ ਬੈਠਾ, ਠੀਕ ਹੈ। ਤੇ ਪੁੱਠਾ ਹੀ ਹੋਈ ਜਾਂਦਾ ਯਾਰ, 2 ਦਿਨ 3 ਦਿਨ ਹੋ ਗਏ, ਇਹ ਪੁੱਛੋ ਨਾ ਯਾਰ। ਹਾਂਜੀ, ਤੇ ਚੌਥਾ ਬੱਚਾ ਮਰ ਗਿਆ ਮਿੱਤਰੋ, ਚੌਥਾ। ਪਤਾ ਨਹੀਂ ਆਪਣੀ ਗਲਤੀ ਯਾਰ, ਆਪਾਂ ਪਹਿਲਾਂ ਕੱਢਤਾ, ਜੇ ਨਾ ਕੱਢਦੇ ਆਂਡੇ ਚੋਂ ਮਰ ਜਾਂਦਾ ਫਿਰ ਕਹਿੰਦੇ ਵੀ ਕੱਢਿਆ ਨਹੀਂ ਹੈ। ਸਮਝ ਤੋਂ ਬਾਹਰ ਹੋ ਰਹੀ ਹੈ ਕਹਾਣੀ, ਸਮਝ ਤੋਂ। ਵੈਸੇ ਆਪ ਹਿਸਾਬ ਲਾ ਲਿਆ ਯਾਰ, ਬੱਚਾ 19 20 ਦਿਨ 21 ਦਿਨਾਂ 'ਚ ਬਣਦਾ, 15 15 ਦਿਨਾਂ 'ਚ ਬੱਚਾ ਬਣੀ ਜਾਂਦਾ, ਕੀ ਚੱਕਰ ਹੈ।
ਚਲੋ ਯਾਰ, ਹੁਣ ਮੁੜ ਕੇ ਹੁਣ ਆਪਾਂ ਬੱਚੇ ਨਹੀਂ ਕੱਢਣਾ ਯਾਰ। ਜਿੰਨੇ ਕੱਢੇ ਆ, ਲਾ ਲਓ ਤਿੰਨ ਕੱਢੇ ਆ, ਪਤਾ ਨਹੀਂ ਚਾਰ ਕੱਢੇ ਆ, ਜਿੰਨੇ ਕੱਢਦੇ ਆ ਉਹਨਾਂ ਚੋਂ ਇੱਕ ਹੀ ਬਸ ਜਿਹੜਾ ਕੱਲ੍ਹ ਕੱਢਿਆ ਸੀ ਆਪਾਂ 3 ਕੁ ਵਜੇ, 4 ਕੁ ਵਜੇ, ਉਹ ਸੈੱਟ ਹੈ। ਤੇ ਜਿੰਨੇ ਕੱਢਿਆ ਮਰੇ ਹੀ ਹੈ ਯਾਰ, ਮੁੱਕਦੀ ਗੱਲ ਹੈ। ਹੁਣ ਆਪਾਂ ਕੱਢਦੇ ਹੀ ਨਹੀਂ ਬੱਚਾ, ਠੀਕ ਹੈ? ਆਪੇ ਨਿਕਲ ਜਾਇਆ ਕਰੂਗਾ ਨਿਕਲਣਾ, ਨਹੀਂ ਤਾਂ ਬਸ। ਹਾਂਜੀ ਮਿੱਤਰੋ, ਤਾਲੇ ਤੂਲੇ ਲਾਤੇ, ਉਹ ਉੱਧਰ ਵੀ ਲਾਤੇ। ਬਸ ਚੱਲਦੇ ਹਾਂ ਥੱਲੇ, ਕਰਦੇ ਹਾਂ ਵਲੋਗ ਦੀ ਐਂਡਿੰਗ। ਤੇ ਮੂਡ ਜਿਹਾ ਖਰਾਬ ਹੋ ਗਿਆ ਯਾਰ ਬਸ ਯਾਰ। ਤੇ ਚਲੋ, ਜੋ ਹੋਣਾ ਸੀ ਹੋ ਗਿਆ, ਦਿਮਾਗ ਖਰਾਬ ਹੋ ਰਿਹਾ ਹੈ ਅੰਦਰ ਲਾਉਣਾ। ਬਾਕੀ ਜਿਹੜਾ ਬੱਚਾ ਆਪਾਂ ਧਰਿਆ, ਬਾਕੀ ਬੈਠਾ, ਜਾਨਵਰ ਬੈਠਾ ਉੱਤੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਵੇਰ ਨੂੰ ਹੀ ਦੇਖਾਂਗੇ ਹੁਣ। ਇਹ ਤਾਂ ਹੁਣ ਇਹਨਾਂ ਉੱਤੇ ਐ ਫੀਡ ਕਰਨਗੇ, ਠੀਕ ਹੈ, ਨਹੀਂ ਤਾਂ ਭਾਈ ਹੁਣ ਆਪਾਂ ਮੁੜ ਕੇ ਬੱਚਾ ਨਹੀਂ ਕੱਢਣਾ, ਬਸ ਗੱਲ ਮੁੱਕੀ ਹੈ। ਤੇ ਮਿਲਦੇ ਆ ਫਿਰ ਕੱਲ੍ਹ ਯਾਰ।